ਗਾਇਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਇਸ, ਤੁਹਾਨੂੰ ਪਤਾ ਆਪਣੀ ਫਤਿਹਗੜ੍ਹ ਸਾਹਿਬ ਜੀ ਦੀ ਯਾਤਰਾ ਚੱਲਦੀ ਪਈ ਆ। ਹੁਣ ਆਪਾਂ ਟੋਡਰ ਮੱਲ ਦੀ ਹਵੇਲੀ ਵੇਖਣ ਆਏ ਆ। ਆਓ ਹੁਣ ਆਪਾਂ ਤੁਹਾਨੂੰ ਰਾਸਤੇ ਦਾ ਵਿਊ ਵਿਖਾਈਏ। ਗਾਇਸ, ਆਪਾਂ ਟੋਡਰ ਮੱਲ ਦੀ ਹਵੇਲੀ ਤੇ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਇਤਿਹਾਸ ਲਿਖਿਆ ਹੋਇਆ ਆ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੇਖ ਸਕਦੇ ਹੋ ਗਾਇਸ ਤੁਸੀਂ ਟੋਡਰ ਮੱਲ ਦੀ ਹਵੇਲੀ। ਗਾਇਸ, ਕਾਰ ਸੇਵਾ ਚੱਲਦੀ ਪਈ ਹੈ, ਤੁਸੀਂ ਦੇਖ ਸਕਦੇ ਹੋ। ਪੁਰਾਣੀਆਂ ਇੱਟਾਂ ਆ ਗਾਇਸ। ਸਤਨਾਮ ਵਾਹਿਗੁਰੂ। ਤੁਸੀਂ ਕਮੈਂਟ ਕਰਕੇ ਦੱਸਿਓ ਜ਼ਰੂਰ ਜੇ ਤੁਸੀਂ ਆਏ ਹੋਏ ਹੋ। ਸਕਦੇ ਗਾਇਸ ਤੁਸੀਂ ਟੱਟੀ ਪਈ ਆ ਔਰ ਬੇਰੀ ਲੱਗੀ ਹੋਈ ਆ। ਸਕਦੇ ਗਾਇਸ ਤੁਸੀਂ। ਗਾਇਸ, ਸਾਰੀ ਪੁਰਾਣੀ ਇੱਟ ਲੱਗੀ ਆ, ਤੁਸੀਂ ਦੇਖ ਸਕਦੇ ਹੋ। ਸਕਦੇ ਤੁਸੀਂ ਗਾਇਸ, ਥੱਲੇ ਆ ਬੇਸਮੈਂਟ। ਆਪਾਂ ਹੁਣ ਚੱਲੇ ਹਾਂ ਗਾਇਸ, ਆਪਾਂ ਚੱਲੇ ਹਾਂ ਬੇਸਮੈਂਟ ਦੇ ਥੱਲੇ। ਗਾਇਸ, ਕਮੈਂਟ ਕਰਕੇ ਜ਼ਰੂਰ ਦੱਸਿਓ ਜਾਂ ਤੁਸੀਂ ਇੱਥੇ ਪਹਿਲੋਂ ਆਏ ਹੋ। ਦੇਖ ਸਕਦੇ ਹੋ ਗਾਇਸ ਤੁਸੀਂ ਹਵੇਲੀ। ਦੇਖ ਸਕਦੇ ਹੋ ਗਾਇਸ, ਟੋਡਰ ਮੱਲ ਦੀ ਹਵੇਲੀ ਆ। ਜਾਂ ਮੇਰੇ ਤੋਂ ਕੋਈ ਵੀ ਵੀਡੀਓ ਬਣਾਉਂਦੇ ਗਲਤੀ ਹੁੰਦੀ, ਮਾਫ ਕਰਿਓ। ਦੇਖ ਸਕਦੇ ਹੋ ਗਾਇਸ, ਸਾਰੀ ਥੱਲੇ ਬੇਸਮੈਂਟ ਆ। ਦੇਖ ਸਕਦੇ ਹੋ ਤੁਸੀਂ ਹਾਲ ਰੂਮ। ਦੇਖ ਸਕਦੇ ਹੋ ਤੁਸੀਂ ਗਾਇਸ। ਗਾਇਸ, ਸਾਰੀ ਪੁਰਾਣੀ ਇੱਟ ਲੱਗੀ ਹੋਈ ਆ। ਗਾਇਸ, ਇਹ ਜਿਹੜੀ ਥਾਂ ਹੁੰਦੀ ਸੀਗੀ, ਇੱਥੇ ਦੀਵੇ ਜਗਾਉਂਦੇ ਹੁੰਦੇ ਸੀਗੇ, ਤੁਸੀਂ ਦੇਖ ਸਕਦੇ ਹੋ। ਗਾਇਸ, ਇੱਥੇ ਇੱਕ ਦੀਵਾ ਪਿਆ ਵੀ ਹੈ, ਤੁਸੀਂ ਦੇਖ ਸਕਦੇ ਹੋ। ਗਾਇਸ, ਸਾਡੇ ਥੱਲੇ ਬੇਸਮੈਂਟ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਇੱਥੇ ਲਿਖਿਆ ਹੋਇਆ ਪਾਣੀ ਦਾ ਹੁੱਜ। ਗਾਇਸ, ਆਪਾਂ ਜਾਂਦੇ ਉੱਪਰ।
ਇਹ ਹੈਗਾ ਰਸੋਈ ਦਾ ਕਮਰਾ, ਤੁਸੀਂ ਦੇਖ ਸਕਦੇ ਹੋ। ਦੇਖ ਸਕਦੇ ਤੁਸੀਂ। ਇਸ ਇੱਕ ਇੱਥੇ ਚਲਾ ਜਿਹਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਚਲਾ ਗਾਇਸ, ਇਹ ਹੈਗਾ ਚਲਾ ਬਾਹਰ ਦਾ ਰਸਤਾ ਜਾਣ ਲਈ। ਇਹ ਹੈਗੀ ਰਸੋਈ ਦੀ ਅਲਮਾਰੀ, ਦੇਖ ਸਕਦੇ ਹੋ ਤੁਸੀਂ। ਇਹ ਰਸੋਈ ਦੀ ਅਲਮਾਰੀ ਆ। ਇਸ ਹੁਣ ਆਪਾਂ ਇੱਧਰ ਜਾਂਦੇ ਆ। ਗਾਇਸ, ਇਹ ਹੈਗਾ ਲਾਂਗਰੀ ਦਾ ਕਮਰਾ, ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ ਤੁਸੀਂ। ਗਾਇਸ, ਤੁਸੀਂ ਜ਼ਰੂਰ ਆਓ ਇੱਥੇ, ਆਪਣੇ ਬੱਚਿਆਂ ਨੂੰ ਦਿਖਾਓ ਪੁਰਾਣੀਆਂ ਚੀਜ਼ਾਂ। ਜ਼ਰੂਰ ਇੱਥੇ ਵਿਜ਼ਿਟ ਕਰੋ, ਆਪਣੇ ਬੱਚਿਆਂ ਨੂੰ ਜ਼ਰੂਰ ਆ ਪੁਰਾਣੀਆਂ ਚੀਜ਼ਾਂ ਦਿਖਾਓ। ਰਸੋਈ ਆਪਾਂ ਤੁਹਾਨੂੰ ਦਿਖਾ ਜਾਂਦੀ ਆ, ਹੁਣ ਆਪਾਂ ਜਾਂਦੇ ਉੱਪਰ। ਗਾਇਸ, ਜ਼ਰੂਰ ਆਪਣੇ ਬੱਚਿਆਂ ਨੂੰ ਆਹ ਚੀਜ਼ਾਂ ਦਿਖਾਇਆ ਕਰੋ, ਸਿੱਖ ਇਤਿਹਾਸ ਨਾਲ ਜੋੜਿਆ ਕਰੋ। ਦੇਖ ਸਕਦੇ ਹੋ ਤੁਸੀਂ, ਉੱਪਰ ਗੁੰਮਟ ਬਣਿਆ ਹੋਇਆ ਆ। ਗਾਇਸ, ਸਾਹਮਣੇ ਖੂਹ ਵੀ ਆ, ਤੁਸੀਂ ਦੇਖ ਸਕਦੇ ਹੋ। ਆ ਸਾਹਮਣੇ ਖੂਹ ਆ, ਦੇਖ ਸਕਦੇ ਹੋ ਤੁਸੀਂ। ਇੱਕ ਇੱਥੇ ਤਖਤੀ ਪਈ ਹੋਈ ਆ। ਗਾਇਸ, ਤੁਸੀਂ ਦੇਖ ਸਕਦੇ ਹੋ ਉੱਪਰ ਗਾਇਸ ਜਾਣੀ ਹੋਣਾ। ਦੇਖ ਸਕਦੇ ਹੋ ਗਾਇਸ ਤੁਸੀਂ, ਲਿਖਿਆ ਆ ਪੁਰਾਤਨ ਪਲਸਤਰ ਆ, ਤੁਸੀਂ ਦੇਖ ਸਕਦੇ ਹੋ ਉਸ ਟਾਈਮ ਦੀਆਂ ਇੱਟਾਂ ਲੱਗੀਆਂ ਹੋਈਆਂ ਆ।
ਗਾਇਸ, ਇੱਥੇ ਪਹਿਲੋਂ ਪਾਣੀ ਭਰਦੇ ਹੋਣਗੇ ਸ਼ਾਇਦ।
ਨਹੀਂ, ਸ਼ਾਇਦ ਨਹੀਂ, ਪਾਣੀ।
ਗਾਇਸ, ਇੱਥੇ ਪਾਣੀ ਜਮ੍ਹਾਂ ਕਰਦੇ ਹੋਣਗੇ, ਦੇਖ ਸਕਦੇ ਹੋ। ਹੁਣ ਗਾਇਸ, ਆਪਾਂ ਤੁਹਾਨੂੰ ਦਿਖਾਉਂਦੇ ਆ ਖੂਹ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਨਾਲੀ ਜਾਂਦੀ ਆ। ਗਾਇਸ, ਉੱਥੇ ਖੂਹ ਆ, ਤੁਹਾਨੂੰ ਦਿਖਾਇਆ ਸੀ ਉੱਪਰੋਂ। ਉਹ ਖੂਹ ਤੋਂ ਪਾਣੀ ਇੱਧਰੋਂ ਆਉਂਦਾ ਹੋਊਗਾ, ਦੇਖ ਸਕਦੇ ਹੋ, ਆਹ ਲੈਂਡਰ ਗੇੜਨ ਜਾਂਦਾ ਤੇ ਗਾਇਸ, ਉੱਥੇ ਪਾਣੀ ਜਮ੍ਹਾਂ ਹੁੰਦਾ ਹੋਣਾ ਆ, ਦੇਖ ਸਕਦੇ ਹੋ ਤੁਸੀਂ। ਫਿਰ ਗਾਇਸ, ਅੰਦਰ ਵੀ ਆਪਾਂ ਤੁਹਾਨੂੰ ਦਿਖਾਇਆ ਸੀਗਾ, ਉੱਥੇ ਵੀ ਹੋਦੀ ਬਣੀ ਆ, ਉੱਥੇ ਵੀ ਪਾਣੀ ਜਾਂਦਾ ਹੋਊਗਾ, ਪਾਣੀ ਆਉਂਦਾ ਹੋਊਗਾ ਇੱਧਰ। ਇੱਥੇ ਖੂਹ 'ਚ ਪਾਣੀ ਕੱਢਦੇ ਹੋਣਗੇ ਤੇ ਇੱਥੇ ਜਮ੍ਹਾਂ ਹੁੰਦਾ ਹੋਣਾ ਆ, ਤੁਸੀਂ ਦੇਖ ਸਕਦੇ ਹੋ। ਤੇ ਗਾਇਸ, ਇੱਕ ਇੱਥੇ ਆਪਾਂ ਤੁਹਾਨੂੰ ਦਿਖਾਇਆ ਸੀਗਾ। ਗਾਇਸ, ਇੱਥੇ ਫਿਰ ਪਾਣੀ ਆਉਂਦਾ ਹੋਣਾ, ਤੁਹਾਨੂੰ ਪੈਪ ਦਿਖਦੇ ਹੋਣੇ ਆ। ਗਾਇਸ, ਜ਼ਰੂਰ ਆਓ ਤੁਸੀਂ ਇੱਥੇ, ਆਪਣੇ ਬੱਚਿਆਂ ਨੂੰ ਪੁਰਾਣੀਆਂ ਚੀਜ਼ਾਂ ਦਿਖਾਓ, ਆਪਣੇ ਸਿੱਖ ਇਤਿਹਾਸ ਨਾਲ ਜੋੜੋ ਬੱਚਿਆਂ ਨੂੰ। ਦੇਖ ਸਕਦੇ ਹੋ, ਪੁਰਾਣੀ ਹਵੇਲੀ ਆ। ਗਾਇਸ, ਉੱਪਰੋਂ ਦੇਖ ਸਕਦੇ ਹੋ ਤੁਸੀਂ ਗੁੰਮਟ ਆ ਤੇ ਪੁਰਾਣਾ ਪਲਸਤਰ ਆ, ਤੁਸੀਂ ਦੇਖ ਸਕਦੇ ਹੋ ਪੁਰਾਣਾ ਹੋਇਆ ਹੋਇਆ। ਇਸੇ ਕਿ ਇੱਥੇ ਬੇਰੀ ਆ, ਤੁਸੀਂ ਦੇਖ ਸਕਦੇ ਦੇਖ ਸਕਦੇ ਹੋ ਗਾਇਸ ਹਵੇਲੀ ਤੁਸੀਂ। ਗਾਇਸ, ਆ ਦੇਖ ਸਕਦੇ ਹੋ ਖੂਹ ਆ ਪੁਰਾਣਾ। ਗਾਇਸ, ਇੱਥੋਂ ਉਸ ਟਾਈਮ ਪਾਣੀ ਭਰਦੇ ਹੋਣਗੇ ਇੱਥੋਂ। ਗਾਇਸ, ਇੱਥੋਂ ਪਾਣੀ ਪੀਂਦੇ ਹੋਣੇ ਆ। ਦੇਖ ਸਕਦੇ ਹੋ ਖੂਹ ਆ, ਦੇਖ ਸਕਦੇ ਹੋ ਕਾਰ ਸੇਵਾ ਚੱਲਦੀ ਪਈ ਆ। ਗਾਇਸ, ਇਹ ਪੁਰਾਣਾ ਖੂਹ ਆ। ਗਾਇਸ, ਆਪਾਂ ਹਵੇਲੀ ਵੇਖ ਲਈ ਹੈ। ਜੇ ਮੇਰੇ ਤੋਂ ਵੀਡੀਓ ਬਣਾਉਂਦੇ ਆ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।